ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਇੱਕਦਮ ਕੁਰਕਰਾ ਕਰਾਰਾ ਬਾਜ਼ਾਰ ਵਰਗਾ ਭੁਜੀਆ, ਇੱਕਦਮ ਹਲਦੀਰਾਮ ਵਰਗਾ ਬਣਾਵਾਂਗੇ। ਚਾਰ ਇੱਦਾਂ ਦੀਆਂ ਟਿਪਸ ਦਊਂਗੀ ਜਿੰਨਾ ਪਹਿਲੀ ਵਾਰ ਦੇ ਵਿੱਚ ਹੀ ਬਹੁਤ ਹੀ ਵਧੀਆ ਭੁਜੀਆ ਬਣੂਗਾ। ਉਹਦੇ ਲਈ ਮੈਂ ਦੋ ਛੋਟੀਆਂ ਕੌਲੀਆਂ ਬੇਸਨ ਦੀਆਂ ਲਈਆਂ, ਕੋਈ ਵੀ ਕੌਲੀ ਲੈ ਲਿਓ ਘਰ ਦੀ। ਤੇ ਜਿਹੜਾ ਇਹ ਸਵਾਦ ਅਨੁਸਾਰ ਇੱਕ ਲੂਣ ਪਾਇਆ ਤੇ ਥੋੜ੍ਹੀ ਜਿਹੀ ਪਾਈ ਹੈ ਅਜਵਾਇਣ ਮਸਲ ਕੇ, ਤੇ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲਿਆ। ਜੇ ਤੁਸੀਂ ਅਜਵਾਇਣ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਤੇ ਪੰਜ ਚਮਚ ਇਹਦੇ ਵਿੱਚ ਮੈਂ ਤੇਲ ਪਾਏ ਆ, ਜ਼ਿਆਦਾ ਭਰਿਆ ਨਹੀਂ ਹੈਗਾ ਮੈਂ ਚਮਚਾ ਨੂੰ, ਥੋੜ੍ਹਾ ਥੋੜ੍ਹਾ ਹੀ ਪਾਇਆ ਆ। ਤੇ ਇਹਨੂੰ ਆਪਾਂ ਜਿਹੜਾ ਉਹ ਚੰਗੀ ਤਰੀਕੇ ਨਾਲ ਮਿਲਾ ਲੈਣਾ ਆ। ਦੇਸੀ ਘਿਓ ਨਾ ਪਾਇਓ ਤੁਸੀਂ, ਕਿਉਂਕਿ ਦੇਸੀ ਘਿਓ ਦੇ ਨਾਲ ਉਨਾ ਪਰਫੈਕਟ ਟੈਕਸਚਰ ਨਹੀਂ ਆ ਪਾਉਂਦਾ ਭੁਜੀਏ ਦਾ। ਫਿਰ ਇਹਨੂੰ ਜਿਹੜਾ ਹੈ ਉਹ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕਦਮ ਨਰਮ ਗੁੰਨ ਲੈਣਾ ਹੈ, ਜ਼ਿਆਦਾ ਨਰਮ ਵੀ ਨਹੀਂ ਹੋਣਾ ਚਾਹੀਦਾ, ਜ਼ਿਆਦਾ ਸਖਤ ਵੀ ਨਹੀਂ ਹੋਣਾ ਚਾਹੀਦਾ। ਫਿਰ ਇੱਦਾਂ ਦੀ ਮਸ਼ੀਨ ਲੈ ਲੈਣੀ ਆ, ਉਹਦੇ ਵਿੱਚ ਇਹਨੂੰ ਪਾ ਲੈਣਾ ਹੈ। ਮਸ਼ੀਨ ਨੂੰ ਪਹਿਲਾਂ ਆਪਾਂ ਗਰੀਸ ਜ਼ਰੂਰ ਕਰ ਲੈਣਾ ਆ। ਤੇ ਜਿਹੜਾ ਇਹ ਉਹਦੀ ਜਿਹੜਾ ਆਪਾਂ ਹੁਣ ਇੱਥੇ ਤੇਲ ਗਰਮ ਹੋਣੇ ਰੱਖਤਾ ਆ। ਤੇ ਤੇਲ ਜਦੋਂ ਗਰਮ ਹੋ ਗਿਆ ਆਪਣਾ ਵਧੀਆ ਮੀਡੀਅਮ ਹੌਟ ਹੋ ਗਿਆ, ਤੇ ਉਦੋਂ ਆਪਾਂ ਇਹਦੇ ਵਿੱਚ ਪਾਉਣਾ ਸਟਾਰਟ ਕਰ ਦੇਣਾ ਭੁਜੀਆ। ਤੁਸੀਂ ਦੇਖ ਹੀ ਸਕਦੇ ਆ ਕਿੰਨਾ ਵਧੀਆ ਇਹ ਬਣ ਰਿਹਾ ਆ। ਤੇ ਆਪਾਂ ਜਦੋਂ ਪਾਉਣਾ ਹੈ ਉਦੋਂ ਆਪਾਂ ਗੈਸ ਤੇਜ਼ ਹੀ ਰੱਖਣਾ ਹੈ, ਤੇ ਫਿਰ ਬਾਅਦ ਵਿੱਚ ਆਪਾਂ ਜਿਹੜਾ ਉਹ ਮੀਡੀਅਮ ਕਰ ਦੇਣਾ ਆ। ਤੇ ਇਹਨੂੰ ਵਧੀਆ ਤਰੀਕੇ ਨਾਲ ਕੁਰਕਰਾ ਹੋਣ ਤਾਈਂ ਫਰਾਈ ਕਰ ਲੈਣਾ ਆ। ਤੇ ਦੇਖੋ ਇਹ ਹੁਣ ਫਰਾਈ ਹੋ ਚੁੱਕਿਆ, ਇਹਨੂੰ ਆਪਾਂ ਕੱਢ ਲੈਂਦੇ ਆ। ਇੱਦਾਂ ਹੀ ਆਪਾਂ ਸਾਰੇ ਫਰਾਈ ਕਰ ਲੈਣੇ ਆ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਜ਼ ਦੇ ਲਈ। ਇਹ ਦੇਖੋ ਕਿੰਨਾ ਵਧੀਆ ਆਪਣਾ ਇਹ ਭੁਜੀਆ ਬਣ ਰਿਹਾ। ਬਹੁਤ ਹੀ ਸੌਖਾ ਇਹਨੂੰ ਬਣਾਉਣਾ। ਜੇ ਤੁਹਾਡੇ ਕੋਲ ਮਸ਼ੀਨ ਨਹੀਂ ਹੈਗੀ ਤਾਂ ਥੋੜ੍ਹਾ ਔਖਾ ਹੋਊਗਾ, ਪਰ ਤੁਸੀਂ ਇਹਨੂੰ ਕੱਦੂਕਸ ਦੇ ਨਾਲ ਬਣਾ ਸਕਦੇ ਆ, ਕੱਦੂਕਸ ਦੇ ਉੱਪਰ ਰਗੜ ਕੇ। ਤੇ ਫਿਰ ਤੁਸੀਂ ਉਹਦੇ ਲਈ ਤੁਹਾਨੂੰ ਜਿਹੜਾ ਹੈ ਥੋੜ੍ਹਾ ਆਟਾ ਵਧੀਆ ਹਾਰਡ ਜਿਹਾ ਰੱਖਣਾ ਪੈਣਾ ਆ। ਤੇ ਆਪਣਾ ਇਹ ਬਹੁਤ ਹੀ ਵਧੀਆ ਭੁਜੀਆ ਬਣ ਕੇ ਤਿਆਰ ਆ। ਤੁਸੀਂ ਇਹਦੀ ਆਵਾਜ਼ ਸੁਣੀ ਸਕਦੇ ਆ ਕਿੰਨਾ ਕੁਰਕਰਾ ਹੈ। ਇਹਨੂੰ ਤੁਸੀਂ ਪੰਜ ਮਹੀਨੇ ਤੋਂ ਵੀ ਵੱਧ ਸਟੋਰ ਕਰਕੇ ਰੱਖ ਸਕਦੇ ਆ ਏਅਰ ਟਾਈਟ ਕੰਟੇਨਰ ਦੇ ਵਿੱਚ, ਬਿਲਕੁਲ ਵੀ ਖਰਾਬ ਨਹੀਂ ਹੋਊਗਾ, ਇੱਕਦਮ ਕ੍ਰਿਸਪੀ ਬਣਿਆ ਰਹੂਗਾ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ, ਵੀਡੀਓ ਨੂੰ Like, Share ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।